ਜਦੋਂ ਦੇਸ਼ ਸਾਰਾ ਆਪਾਂ ਦੁਸਹਿਰੇ ਤੇ ਕੀ ਕਹਿੰਦੇ ਆ? ਨੇਕੀ ਤੇ ਬਦੀ ਦੀ ਜਿੱਤ, ਦੀ ਜਿੱਤ। ਤੇ ਜੇ ਹਿੰਦੂ ਧਰਮ 'ਚ ਪੈਦਾ ਹੋਇਆ ਇਨਸਾਨ ਜਿਹੜਾ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਜਾ ਕੇ ਉਹਨਾਂ ਦੀ ਪੂਜਾ ਅਰਚਨਾ ਕਰ ਰਿਹਾ ਹੈ, ਸੀਤਾ ਜੀ ਨੂੰ ਮਾਤਾ ਕਹਿੰਦਾ ਹੈ, ਪਰ ਉਹ ਪਰਾਈ ਇਸਤਰੀ ਵੱਲ ਅੱਖ ਮਾੜੀ ਰੱਖਦਾ ਹੈ, ਉਹ ਰਾਵਣ ਦਾ ਪੈਰੋਕਾਰ ਹੈ ਕਿ ਸ਼੍ਰੀ ਰਾਮਚੰਦਰ ਦਾ ਪੈਰੋਕਾਰ? ਦੱਸੋ ਜੀ। ਜੇ ਮਾੜੀ ਅੱਖ ਰੱਖਦਾ ਹੈ, ਰਾਵਣ ਦਾ ਪੈਰੋਕਾਰ। ਜੇ ਠੱਗੀ ਕਰਦਾ ਹੈ, ਫਰੇਬ ਕਰਦਾ ਹੈ, ਝੂਠ ਬੋਲਦਾ ਹੈ, ਅਧਰਮ ਦੀਆਂ ਕਾਰਵਾਈਆਂ ਕਰਦਾ ਹੈ, ਇਹਦਾ ਮਤਲਬ ਉਹ ਭਗਵਾਨ ਸ਼੍ਰੀ ਰਾਮ ਜੀ ਦਾ ਭਗਤ ਨਹੀਂ ਹੋ ਸਕਦਾ, ਉਹ ਰਾਵਣ ਵਾਲੀ ਸਾਈਡ ਤੇ। ਸਾਡੇ ਵਾਲਾ ਜੀ, ਸਿੱਖਾਂ ਦੇ ਵਿੱਚ ਵੀ ਕਲੀਅਰ ਕਲੀਅਰ ਸਮਝਣਾ ਪੈਣਾ ਗੁਰੂ ਦੇ ਪਿਆਰ ਵਾਲਿਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨ ਵਾਲੇ ਸਿੱਖੋ, ਤੁਸੀਂ ਵੀ ਵੇਖ ਲਓ, ਔਰੰਗਜ਼ੇਬ ਕਾਤਲ ਹੈ। ਕੀ ਕਰਦਾ ਹੈ? ਯਾਦ ਰੱਖੀਂ, ਤੂੰ ਔਰੰਗਜ਼ੇਬ ਦਾ ਪੈਰੋਕਾਰ ਹੈ। ਜੇ ਤੇਰੇ ਅੰਦਰ ਨਫ਼ਰਤ ਨਹੀਂ ਹੋ ਸਕਦਾ, ਤੂੰ ਔਰੰਗਜ਼ੇਬ ਦਾ ਪੈਰੋਕਾਰ ਹੈ। ਆਪੋ ਆਪਣੇ ਮਨਾਂ ਅੰਦਰ ਅਸੀਂ ਝਾਤੀ ਮਾਰੀਏ, ਅਸੀਂ ਕਿਹਦੇ ਪੈਰੋਕਾਰ? ਇੱਕ ਤਾਂ ਇਹ ਸਪਸ਼ਟ ਜਿਹੀ ਕਹਾਣੀ, ਸਾਡੇ ਗੁਰੂਆਂ ਨੇ, ਪੈਗੰਬਰਾਂ ਨੇ ਜਿਹੜੀਆਂ ਤਕਲੀਫਾਂ ਝੇਲੀਆਂ ਨੇ, ਉਹ ਇਸ ਲਈ ਝੇਲੀਆਂ, ਨਫ਼ਰਤ ਨਹੀਂ, ਪਿਆਰ ਵਧੇ, ਬਦੀ ਨਹੀਂ, ਨੇਕੀ ਵਧੇ, ਚੰਗਿਆਈ ਵਧੇ, ਸਮਾਜ ਸੋਹਣਾ ਬਣੇ, ਨਸ਼ਾ ਮੁਕਤ ਹੋਵੇ, ਜਾਤ ਪਾਤ ਦੇ ਬੰਧਨ ਕੱਟੇ ਜਾਣ, ਕੋਈ ਈਰਖਾ ਨਾ ਹੋਵੇ, ਕੋਈ ਦਵੈਤ ਨਾ ਹੋਵੇ। ਅਸੀਂ ਸਾਰੇ ਇੱਕ ਪਰਮਾਤਮਾ ਦੀ ਸੰਤਾਨ ਹਾਂ, ਉਹਦੇ ਪਿਆਰ ਦੇ ਵਿੱਚ ਦੂਜੇ ਨੂੰ ਆਪਣਾ ਭਾਈ ਸਮਝੀਏ। ਪਰ ਹੋਇਆ ਕੀ? ਧਰਮ ਨੇ ਤਾਂ ਜਦੋਂ ਪ੍ਰਚਾਰ ਕੀਤਾ, ਭਾਈ ਭਾਈ ਦਾ ਕੀਤਾ। ਪਵਿੱਤਰ ਕੁਰਾਨ ਨੇ ਭਾਈਚਾਰੇ ਦੀ ਗੱਲ ਕੀਤੀ, ਪਵਿੱਤਰ ਗੀਤਾ ਨੇ ਭਾਈਚਾਰੇ ਦੀ ਗੱਲ ਕੀਤੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਨੇ ਭਾਈਚਾਰੇ ਦੀ ਗੱਲ ਕੀਤੀ। ਤੇ ਵੋਟਾਂ ਲਈ ਭਾਈਚਾਰਾ ਬਹੁਤ ਖਤਰਨਾਕ ਹੈ, ਕਿਉਂਕਿ ਉਹ ਜਿੰਨਾ ਚਿਰ ਪਾੜਨਗੇ ਨਹੀਂ, ਰਾਜ ਕਿਵੇਂ ਕਰਨਗੇ? ਉਹ ਡਿਵਾਈਡ ਐਂਡ ਰੂਲ ਤਾਂ ਗੋਰਿਆਂ ਤੋਂ ਚੱਲਦਾ ਆ ਰਿਹਾ, ਪਹਿਲਾਂ ਦਾ ਵੀ ਚੱਲਦਾ ਆ ਰਿਹਾ ਸੀ। ਉਹ ਨਹੀਂ ਚਾਹੁੰਦੇ ਕਿ ਲੋਕ ਧਰਮ। ਜਿੱਦਣ ਗੁਰੂ ਨਾਨਕ ਸਾਹਿਬ ਨੇ ਲਿਖਿਆ ਸੀ ਨਾ, "ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੁਰਿਆਓ", ਉਧਰ ਬੜਾ ਅਜੀਬ ਲੱਗਦਾ ਹੋਊਗਾ ਕਿ ਗੁਰੂ ਜੀ, ਧਰਮ ਦਾ ਰਸਤਾ, ਪ੍ਰੇਮ ਦਾ ਰਸਤਾ, ਸੇਵਾ ਦਾ ਰਸਤਾ, ਇਹਦੇ 'ਚ ਸਿਰ ਤਲੀ ਤੇ ਰੱਖਣ ਦੀ ਲੋੜ ਕੀ ਹੈ? ਨਹੀਂ ਭਾਈ, ਜਦੋਂ ਇਸ ਸਮਾਜ ਦੇ ਵਿੱਚ ਕੁਝ ਲੋਕ ਲੋਕਾਂ ਦਾ ਜ਼ੁਲਮ ਕਰਨਗੇ, ਧੱਕਾ ਕਰਨਗੇ, ਬੇਇਨਸਾਫੀ ਕਰਨਗੇ, ਤੁਹਾਨੂੰ ਸੱਚ ਬੋਲਣਾ ਪੈਣਾ, ਸੱਚ ਦਾ ਸਾਥ ਦੇਣਾ ਪੈਣਾ, ਇਕੱਠੇ ਹੋਣਾ ਪੈਣਾ ਤੇ ਉਸ ਜ਼ਾਲਮ ਦੇ ਖਿਲਾਫ।
ਕਿਉਂ? ਕਿਉਂਕਿ ਅਸੀਂ ਧਰਮੀ ਨਹੀਂ ਸੀ। ਸਾਡਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵਿਸ਼ਵਾਸ ਹੁੰਦਾ ਤੇ ਕੋਈ ਮਤਲਬ ਹੀ ਨਹੀਂ ਸੀਗਾ ਕਿ ਕੋਈ ਰਾਜਨੀਤਿਕ ਬੰਦਾ ਆ ਕੇ ਸਾਨੂੰ ਪੜ੍ਹਾਈ ਕਰਾ ਜਾਂਦਾ ਇਸ ਗੱਲ ਦੀ ਤੇ ਸਾਡੇ 'ਚ ਕੋਈ ਨਫ਼ਰਤ ਪੈਦਾ ਹੋਵੇ। ਸੋ ਆਓ, ਪਿਆਰ ਵੰਡੀਏ, ਨਫ਼ਰਤਾਂ ਘਟਾਈਏ, ਇਨਸਾਨ ਨੂੰ ਇਨਸਾਨ ਸਮਝੀਏ, ਹਰ ਇੱਕ ਨਾਲ ਪਿਆਰ ਕਰੀਏ। ਗੁਰੂ ਬਖਸ਼ਿਸ਼ ਕਰੇ ਤੁਹਾਡਾ ਸਾਰਿਆਂ ਦੇ ਉੱਤੇ ਕਿ ਅਸੀਂ ਚੜ੍ਹਦੀ ਕਲਾ ਦੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦਿਆਂ ਹੋਇਆਂ, ਜਿਵੇਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ
ਮਤਲਬ ਦੱਸਿਆ ਤੇ ਇਸ ਸਰਬ ਧਰਮ ਸੰਮੇਲਨ ਦੀ ਅਹਿਮੀਅਤ ਦੱਸੀ, ਕਿਉਂ ਇਹਦੀ ਲੋੜ ਹੋਈ ਤੇ ਕੀ ਅੱਜ ਦੀਆਂ ਚੁਣੌਤੀਆਂ ਨੇ। ਇਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਚੱਲਣ ਤੋਂ ਪਹਿਲਾਂ ਮੈਂ ਸਾਡੀਆਂ ਸਟੇਜ ਤੇ ਬਿਰਾਜਮਾਨ ਹਸਤੀਆਂ ਦਾ ਫਿਰ ਤੋਂ ਇੱਕ ਵਾਰ ਜੀ ਆਇਆਂ ਨੂੰ ਕਰਨਾ ਚਾਹੁੰਦਾ। ਮੈਂ ਸਭ ਤੋਂ ਪਹਿਲਾਂ ਮਨਜੀਤ ਸਿੰਘ ਜੀ, ਜੋ ਸਾਬਕਾ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਦਾ ਜੀ ਆਇਆਂ ਨੂੰ ਜੀ। ਉਹਨਾਂ ਦੇ ਨਾਲ ਸਾਡੇ ਈਸਾਈ ਪਰਿਵਾਰ ਤੋਂ ਸਾਡੇ ਨਾਲ ਅੱਜ ਆਏ ਸਾਡੇ ਜੌਨ ਗਰੇਵਾਲ ਜੀ, ਤੇ ਉਹਨਾਂ ਦੇ ਨਾਲ ਸਾਡੇ ਸਵਾਮੀ ਰਾਮਾਨੰਦ ਜੀ, ਜੋ ਬਾਬਾ ਪਰਮਾਨੰਦ ਜੀ, ਜੋ ਸਾਡੇ ਵਿੱਚ ਇੱਥੇ ਬੈਠੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਜੀ ਆਇਆਂ ਨੂੰ। ਤੇ ਡਾਕਟਰ ਕੁਸੁਮ ਲਤਾ ਜੀ, ਹਾਂਜੀ, ਤੁਹਾਡਾ ਵੀ ਜੀ ਆਇਆਂ ਨੂੰ। ਤੇ ਮੇਰੇ ਸਤਿਕਾਰਯੋਗ ਵੀਰ ਅਬਦੁਲ ਨੂਰ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਤੇ ਸਾਡੇ ਨਾਲ ਇਹ ਸਾਰੀ ਅੱਜ ਦੀ ਜਿਹੜੀ ਕਾਨਫਰੰਸ ਆ, ਇਹਨੂੰ
ਉਹ ਯਕੀਨਨ ਉਹ ਸ਼ਹਾਦਤ ਜਿਹੜੀ ਹੈ ਜਬਰ ਤੇ ਜ਼ੁਲਮ ਦੇ ਖਿਲਾਫ, ਉਹਨਾਂ ਤਾਕਤਾਂ ਦੇ ਖਿਲਾਫ ਜਿਹੜੀ ਕਿ ਆਪਣੇ ਅਹੰਕਾਰ ਦੇ ਵਿੱਚ ਡੁੱਬੀਆਂ ਹੋਈਆਂ ਸੀ ਤੇ ਜਿਨ੍ਹਾਂ ਨੇ ਆਪਣੇ ਅਹੰਕਾਰ ਦੇ ਵਿੱਚ ਆ ਕੇ ਜ਼ੁਲਮ ਕੀਤਾ, ਉਸ ਜ਼ੁਲਮ ਨੂੰ ਰੋਕਣ ਵਾਸਤੇ, ਉਸ ਜ਼ੁਲਮ ਦੇ ਖਿਲਾਫ ਜਿਹੜੀ ਸ਼ਹਾਦਤ ਦਿੱਤੀ ਗਈ, ਯਕੀਨਨ ਉਹ ਸ਼ਹਾਦਤ ਨੂੰ ਯਾਦ ਰੱਖਣਾ, ਉਹਦੇ ਵਾਸਤੇ ਅੱਜ ਜੋ ਉਪਰਾਲਾ ਹੋਇਆ, ਮੈਂ ਸਮਝਦਾ ਬਹੁਤ ਹੀ ਵੱਡਾ ਉਪਰਾਲਾ ਹੈ। ਸਾਡੇ ਗੁਰੂ ਸਾਹਿਬਾਨ ਦੀ ਸ਼ਹਾਦਤ ਦਾ ਜਿਹੜਾ ਸੰਦੇਸ਼ ਸੀ, ਅਸਲ ਸੰਦੇਸ਼ ਉਹਨਾਂ ਨੇ ਜੋ ਦਿੱਤਾ, ਉਹਨੂੰ ਅੱਜ ਲੋਕਾਂ ਦੇ ਸਾਹਮਣੇ ਰੱਖਣਾ। ਗੁਰੂ ਸਾਹਿਬਾਨ ਦੀ ਸ਼ਹਾਦਤ ਦਾ ਮਕਸਦ ਜਿਹੜਾ ਸੀ, ਹਮੇਸ਼ਾ ਉਹਨਾਂ ਨੇ ਸ਼ਹਾਦਤ ਕੁਰਬਾਨੀਆਂ ਦੇ ਕੇ ਸਾਬਿਤ ਕੀਤਾ ਕਿ ਜਦੋਂ ਵੀ ਸਾਡੇ ਸਾਹਮਣੇ ਕੋਈ ਜ਼ਾਲਿਮ ਸਾਡੇ ਸਾਹਮਣੇ ਸਰ ਉਠਾਏ ਤੇ ਸਾਨੂੰ ਜ਼ਰੂਰਤ ਹੈ ਕਿ ਆਪਾਂ ਉਹਦੇ ਸਾਹਮਣੇ ਡਟ ਕੇ ਖੜੇ ਹੋਈਏ, ਜ਼ਾਲਿਮ ਦੇ ਅੱਗੇ ਸਿਰ ਨਾ ਝੁਕਾਈਏ, ਬਲਕਿ ਜੇ ਸਾਨੂੰ ਸਿਰ ਦੇਣ ਦੀ, ਸਾਨੂੰ ਸ਼ਹਾਦਤ ਦੇਣ ਦੀ ਜ਼ਰੂਰਤ ਪਏ ਤਾਂ ਆਪਾਂ ਸ਼ਹਾਦਤ ਦਈਏ, ਲੇਕਿਨ ਜ਼ੁਲਮ ਦੇ ਖਿਲਾਫ ਕਦੀ ਵੀ ਸਰ ਨਾ ਝੁਕਾਈਏ। ਅੱਜ ਤੇ ਮੈਂ ਹਮੇਸ਼ਾ ਆਪਣੇ ਪ੍ਰੋਗਰਾਮ ਦੇ ਵਿੱਚ ਉਹ ਮੈਸੇਜ ਨੂੰ ਜ਼ਰੂਰ ਯਾਦ ਰੱਖੀਏ। ਉਹਨੇ ਸਾਡੇ ਵੀਰ ਜੀ ਪਰਮਪਾਲ ਜੀ ਬੜੀ ਵਧੀਆ ਕਾਫੀ ਡਿਟੇਲ ਦੇ ਨਾਲ ਕਾਫੀ ਗੱਲ ਉਹਨਾਂ ਨੇ ਦੱਸੀ ਹੈ। ਇਹਨਾਂ ਨੇ ਸਾਬਤ ਕੀਤਾ ਹੈ ਕਿ ਧਰਮ ਜਿਹੜਾ ਉਹ ਕਦੀ ਗਲਤ ਨਹੀਂ ਹੋਇਆ।
ਹਮੇਸ਼ਾ ਇਨਸਾਨ ਗਲਤ ਹੋਇਆ, ਇਨਸਾਨ ਨੇ ਗਲਤੀਆਂ ਕੀਤੀਆਂ, ਇਨਸਾਨ ਨੇ ਗਲਤੀਆਂ ਜਿਹੜੀਆਂ ਕੀਤੀਆਂ, ਧਰਮ ਦਾ ਵਿੱਚ ਉਹਦੇ ਵਿੱਚ ਕੋਈ ਰੋਲ ਨਹੀਂ ਸੀ। ਧਰਮ ਨੇ ਹਮੇਸ਼ਾ ਪਿਆਰ, ਮੁਹੱਬਤ, ਭਾਈਚਾਰੇ ਦੀ ਸਿੱਖਿਆ ਦਿੱਤੀ ਹੈ। ਜੋ ਐਗਜ਼ਾਮਪਲ ਉਹਨਾਂ ਨੇ ਵੱਖਰੇ ਵੱਖਰੇ ਮਜ਼ਹਬ ਦਿੱਤੀਆਂ ਹੈ, ਉਹਦੇ ਤੋਂ ਸਾਬਿਤ ਹੁੰਦਾ ਕਿ ਹਰ ਮਜ਼ਹਬ ਦੇ ਵਿੱਚ, ਹਰ ਮਜ਼ਹਬ ਨੇ ਜਿਹੜਾ ਸਾਨੂੰ ਇਨਸਾਨੀਅਤ ਦਾ ਪਾਠ ਦਿੱਤਾ ਹੈ, ਮੁਹੱਬਤ ਸਿਖਾਈ ਹੈ। ਔਰ ਸਾਡੇ ਸਾਰੇ ਸਾਥੀ ਬੈਠੇ ਨੇ, ਪਿੱਛੇ ਤਕਰੀਬਨ 2 ਮਹੀਨਾ ਤੋਂ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ ਹੈ ਤੇ ਸਾਡੇ ਪੰਜਾਬ ਦੇ ਸ਼ਾਹੀ ਇਮਾਮ ਹਜ਼ਰਤ ਮੌਲਾਨਾ ਉਸਮਾਨ ਰਹਿਮਾਨੀ ਲੁਧਿਆਣੀ ਸਾਹਿਬ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਇੱਕ ਉਹਨਾਂ ਦੀ ਰਹਿਨੁਮਾਈ ਹੇਠ ਲਗਾਤਾਰ ਸਾਡੇ ਮੁਸਲਿਮ ਸਮਾਜ ਦੇ ਲੋਕਾਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਹੈ ਉਹ ਖਿਦਮਤ ਕੀਤੀ ਹੈ। ਉਹ ਚੀਜ਼ ਸਾਬਿਤ ਕਰਦੀ ਹੈ ਕਿ ਇਨਸਾਨੀਅਤ ਜਿਹੜੀ ਹੈ ਉਹ ਵੱਡੀ ਸੇਵਾ ਹੈ ਔਰ ਲੋਕਾਂ ਦੇ ਦਿਲਾਂ ਵਿੱਚ ਇੱਕ ਤੜਪ ਹੈ। ਆਪਾਂ ਪਿੰਡਾਂ ਦੇ ਵਿੱਚ ਜਾਂਦੇ ਰਹੇ, ਸਾਨੂੰ ਇੰਨਾ ਪਿਆਰ ਮਿਲਦਾ ਸੀ।
ਅੱਗੇ ਵਧਾਉਂਦਾ ਹੋਇਆ, ਜਿਸ ਤਰ੍ਹਾਂ ਵੀਰ ਅਬਦੁਲ ਨੂਰ ਜੀ ਨੇ ਜ਼ਿਕਰ ਕੀਤਾ ਹੈ, ਹੜ੍ਹਾਂ ਦੇ ਦਿਨਾਂ ਦੇ ਵਿੱਚ ਆਏ ਹੋਏ ਜੋ ਚੈਲੰਜ ਸੀ ਸਾਡੇ ਸਾਹਮਣੇ, ਉਸ ਸਾਰੇ ਚੈਲੰਜ ਨੂੰ ਕਿਸ ਤਰ੍ਹਾਂ
ਦੀ ਬਾਤ ਦਾ ਸਾਲ ਮੇਰਾ ਵਿਸ਼ਾ ਹੈ ਕਿ ਮੈਂ ਐਜੂਕੇਸ਼ਨ ਦਾ ਸੰਬੰਧ ਰੱਖਦਾ। ਅਸੀਂ ਜਿਹੋ ਜਿਹੇ ਹੋ ਗਏ ਹੋ ਗਏ, ਸਾਨੂੰ ਹੁਣ ਆਪਣੇ ਬੱਚਿਆਂ ਨੂੰ ਬਚਾਉਣ ਦੀ ਲੋੜ ਹੈ। ਇਹਨਾਂ ਨਫ਼ਰਤਾਂ ਤੋਂ ਆਪਣੇ ਬੱਚਿਆਂ ਨੂੰ ਕੱਢਣ ਦੀ ਲੋੜ ਹੈ। ਅਸੀਂ ਆਪਣੇ ਬੱਚਿਆਂ ਨੂੰ ਉਸ ਧਰਮ ਦੇ ਲੜ ਲਾਈਏ ਜਿਹੜਾ ਧਰਮ ਇਹ ਸਿਖਾਵੇ ਕਿ ਨਫ਼ਰਤਾਂ ਨਹੀਂ ਹੈ, ਧਰਮ ਨਫ਼ਰਤ ਨਹੀਂ ਸਿਖਾਉਂਦਾ। ਆਪਣੇ ਬੱਚਿਆਂ ਨੂੰ ਮੋਬਾਈਲ ਤੋਂ ਬਾਹਰ ਕੱਢਣ ਦੀ ਲੋੜ ਹੈ। ਮੋਬਾਈਲ ਸਿਖਾ ਰਿਹਾ ਹੈ। ਗੱਲ ਬਣਦੀ ਹੈ ਕਿ ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਮੈਂ ਮੁਸਲਮਾਨ ਹਾਂ, ਮੈਂ
ਬੋਲਣਾ ਕੀ ਹੈ? ਪਰ ਜਦੋਂ ਅਸੀਂ ਇੱਕ ਦੂਸਰੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਤੇ ਹੁਣ ਇਹ ਸ਼ਹਾਦਤ ਦਾ ਸਮਾਂ ਹੈ, ਮੈਂ ਇਹਨੂੰ ਵਧਾਈ ਦੇ ਵਿੱਚ ਪੇਸ਼ ਕਰਾਂ ਜਾਂ ਮੈਂ ਉਦਾਸੀ ਦੇ ਵਿੱਚ ਪੇਸ਼ ਕਰਾਂ, ਇਹ ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਅਸੀਂ ਇੱਕ ਦੂਸਰੇ ਨਾਲ ਗੱਲਬਾਤ ਕੀਤੀ ਕਿ ਸਾਡੀ ਵਿਚਾਰਧਾਰਾ ਦੇ ਮੁਤਾਬਕ ਜਾਂ ਕ੍ਰਿਸਚੀਅਨਿਟੀ ਦੇ ਮੁਤਾਬਕ, ਜਿਸ ਤਰ੍ਹਾਂ ਮਦਰ ਤਰੀਜ਼ਾ ਨੂੰ ਅਸੀਂ ਸੰਤ ਮੰਨਦੇ ਹਾਂ ਔਰ ਇਹਨਾਂ ਦਾ ਅਸੀਂ ਉਹ ਮਰਨ ਵਾਲਾ ਦਿਨ ਮਨਾਉਂਦੇ ਹਾਂ, ਜਿਹੜੇ ਦਿਨ ਉਹ ਮਰਦੇ ਆ, ਉਹ ਵਾਲਾ ਦਿਨ ਨੂੰ ਅਸੀਂ ਇੱਕ ਫੀਸਟ ਕਰਕੇ, ਈਦ ਕਰਕੇ, ਤਿਉਹਾਰ ਕਰਕੇ ਮਨਾਉਂਦੇ ਹਾਂ। ਇਹ ਕ੍ਰਿਸਚੀਅਨਿਟੀ ਦਾ ਪੱਖ ਹੈ। ਪਰ ਉਹੀ ਜਦੋਂ ਮੈਂ ਸਿੱਖ ਭਰਾਵਾਂ ਵੱਲ ਜਾਂਦਾ ਸੀ ਤੇ ਮੈਨੂੰ ਪੁੱਛਣਾ ਪਿਆ ਕਿ ਵੀ ਮੈਂ ਕਿਹੜੇ ਤਰੀਕੇ ਦੇ ਨਾਲ ਇਸ ਨੂੰ ਪੇਸ਼ ਕਰਾਂ, ਤੇ ਮੈਨੂੰ ਕਿਸੇ ਭਰਾ ਨੇ ਇਹੀ ਕਿਹਾ ਕਿ ਪ੍ਰਣਾਮ ਸ਼ਹੀਦਾਂ ਨੂੰ।
ਉਹ ਸ਼ਹੀਦ ਜਿਨ੍ਹਾਂ ਨੇ, ਦੇਖੋ, ਆਪਣੇ ਲਈ ਤੇ ਕੋਈ ਵੀ ਮਰਦਾ ਹੈ ਜਾਂ ਸੈਕਰੀਫਾਈਸ ਜਾਂ ਕੁਰਬਾਨੀ ਚੜਾਉਂਦਾ, ਪਰ ਦੂਸਰੇ ਲਈ ਮਰਨਾ, ਮੈਂ ਇਹ ਸੱਚਮੁੱਚ ਜੋ ਅਧਿਆਤਮਿਕ ਰੂਹਾਨੀ ਇਨਸਾਨ ਮਰਦਾ ਹੈ। ਸੋ ਗੁਰੂ ਜੀ ਨੇ ਸਾਡੇ ਲਈ ਇੱਕ ਮਿਸਾਲ ਦਿੱਤੀ ਹੈ ਔਰ ਕਈ ਧਰਮਾਂ ਦੇ ਵਿੱਚ ਅੱਛਾਈ ਦੇ ਲਈ, ਮੈਂ ਲੜਾਈ ਨਹੀਂ ਕਹੂੰਗਾ, ਅੱਛਾਈ ਦੇ ਲਈ ਕੁਛ ਕੁਰਬਾਨੀ ਦੇਣ ਦੇ ਨਾਮ ਨੂੰ ਮੈਂ ਕਹਿ ਸਕਦਾ ਕਿ ਉਹ ਸ਼ਹੀਦ ਹੋਏ ਤੇ ਉਹਨੂੰ ਮੈਂ ਇੱਕ ਰੂਹਾਨੀ ਕੰਮ ਕਵਾਂਗਾ, ਕੋਈ ਲੜਾਈ ਨਹੀਂ। ਲੜਾਈ ਤਾਂ ਹੁੰਦੀ ਹੈ ਕਿ ਵੀ ਉਹ ਕੋਈ ਹੋਰ ਅਸੀਂ ਇੱਕ ਦੁਨਿਆਵੀ ਤਰੀਕੇ ਦੇ ਨਾਲ ਤਲਵਾਰ ਲੈ ਕੇ ਜਾਂ ਉਹ ਕਿਸੇ ਧਰਮ ਦੀ, ਉਹ ਪੋਲੀਟੀਕਲ ਲੜਾਈਆਂ ਚੱਲਦੀਆਂ। ਸੋ ਅੱਜ ਬਿਸ਼ਪ ਸਾਹਿਬ ਜੀ ਜੋ ਸਾਡੇ ਪੂਰੇ ਪੰਜਾਬ ਦੇ ਇੰਚਾਰਜ ਆ, ਉਹਨਾਂ ਦਾ ਨਾਮ ਹੈ ਬਿਸ਼ਪ ਜੋਸ ਸਬਸਟਿਨ। ਉਹ ਇੱਥੇ ਆਪਣੇ ਇਹ ਸੇਂਟ ਫਰਾਂਸਿਸ ਸਕੂਲ ਦੇ ਵਿੱਚ ਕਾਫੀ ਸਮਾਂ ਪਹਿਲਾਂ ਡਾਇਰੈਕਟਰ ਵੀ ਰਹੇ ਆ ਤੇ ਹੁਣ ਉਹ ਬਿਸ਼ਪ ਬਣ ਗਏ ਆ। ਤੇ ਉਹਨਾਂ ਨੇ ਇੱਕ ਸੰਦੇਸ਼ ਭੇਜਿਆ ਹੈ ਗੁਰੂ ਜੀ ਦੇ, ਕਿਉਂਕਿ ਉਹ ਮੈਂ ਉਹਨਾਂ ਦਾ ਪੰਜਾਬੀ ਚ ਕਰ ਰਿਹਾ ਸੀ ਤੇ ਉਹਨਾਂ ਨੇ ਇੰਗਲਿਸ਼ ਦੇ ਵਿੱਚ ਭੇਜਿਆ ਸੀ। ਤੇ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਜਿਹੜੇ ਸ਼ਬਦ ਸ਼ਹੀਦੀ ਸਮਾਗਮ ਦੇ ਉੱਤੇ ਕਹੇ ਗਏ ਆ, ਉਹ ਤੁਹਾਡੇ ਨਾਲ ਰੂਬਰੂ ਕਰਾਂ। ਹਿੰਮਤ ਤੇ ਹਿੰਮਤ, ਹਿੰਮਤ, ਨੈਤਿਕ ਦ੍ਰਿੜਤਾ ਅਤੇ ਵਿਸ਼ਵ ਵਿਆਪੀ ਪਿਆਰ ਦਾ ਇੱਕ ਉੱਚਾ ਪ੍ਰਤੀਕ ਹੈ। ਤੇ ਸਾਰੀ ਦੁਨੀਆ ਦੇ ਲਈ ਉਹਨਾਂ ਦੇ ਮਨ ਦੇ ਵਿੱਚ ਪਿਆਰ ਸੀ। ਇਹ ਪਿਆਰ ਦਾ ਇੱਕ ਐਕਸਪ੍ਰੈਸ਼ਨ ਆ, ਨਾ ਕਿ ਕੋਈ ਲੜਾਈ। ਜ਼ਮੀਰ ਦੀ ਆਜ਼ਾਦੀ ਦੀ ਰੱਖਿਆ ਦੇ ਲਈ, ਇਹਨੂੰ ਕਹਿੰਦੇ ਫਰੀਡਮ ਆਫ ਕੌਨਸ਼ੀਅੰਸ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਦੇ ਵਿੱਚ ਮੰਚ ਤੇ ਬਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਪਰਮਾਨੰਦ ਜੀ, ਭਾਈ ਪਰਮਪਾਲ ਸਿੰਘ ਜੀ, ਮੈਡਮ ਕੁਸੁਮ ਲਤਾ ਜੀ, ਧਰਮ ਸੰਮੇਲਨ ਕਰਵਾਇਆ ਜਾ ਰਿਹਾ ਹੈ। ਔਰ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਤੇ ਗੁਰੂ ਮਾਨਿਓ ਗ੍ਰੰਥ ਜਥਾ ਜੰਡਿਆਲਾ ਗੁਰੂ ਵੱਲੋਂ ਇਹ ਸਮਾਗਮ ਜਿਹੜਾ ਆ ਆਯੋਜਿਤ ਕੀਤਾ ਗਿਆ।
ਇੰਨੇ ਸੰਤ ਮਹਾਂਪੁਰਸ਼ਾਂ ਤੇ ਗੁਣੀ ਗਿਆਨੀਆਂ ਦੇ ਸਾਹਮਣੇ ਮੇਰੇ ਵਰਗੇ ਬੰਦੇ ਵਾਸਤੇ ਬੋਲਣਾ ਸੰਭਵ ਨਹੀਂ, ਕਿਉਂਕਿ ਮੈਂ ਤਾਂ ਇੱਕ ਤੁੱਛ ਜਿਹਾ ਗਿਆਨ ਰੱਖਣ ਵਾਲਾ ਬੰਦਾ ਹਾਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਜਿਹੜੀ ਹੋਈ ਆ, ਇਹਦੇ ਨਾਲ ਦਾ ਕੋਈ ਮੈਚ, ਕੋਈ ਇਸ ਤਰ੍ਹਾਂ ਦੀ ਹੋਰ ਸ਼ਹਾਦਤਾਂ ਬਹੁਤ ਹੋਈਆਂ ਨੇ, ਸਾਰੇ ਸ਼ਹੀਦ ਸਨਮਾਨਯੋਗ ਨੇ, ਪਰ ਇਹੋ ਜਿਹੀ ਸ਼ਹਾਦਤ ਜਿਹੜੀ ਕਿਸੇ ਦੂਸਰੇ ਦੇ ਧਰਮ ਦੀ ਆਜ਼ਾਦੀ ਵਾਸਤੇ ਕੀਤੀ ਜਾਵੇ, ਇਹੋ ਜਿਹੀ ਸ਼ਹਾਦਤ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਨਹੀਂ ਮਿਲਦੀ। ਕਸ਼ਮੀਰੀ ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਕਸ਼ਮੀਰ ਤੋਂ ਚੱਲ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਪਹੁੰਚੇ ਔਰ ਗੁਹਾਰ ਲਾਈ ਕਿ ਸਾਡੇ ਧਰਮ ਨੂੰ ਬਚਾਇਆ ਜਾਵੇ, ਸਾਨੂੰ ਜ਼ਬਰਦਸਤੀ ਇਸਲਾਮ ਕਬੂਲਣ ਵਾਸਤੇ ਕਿਹਾ ਜਾ ਰਿਹਾ ਹੈ। ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ, ਕਨਵਰਜ਼ਨ ਕਰਾ ਸਕਦੇ ਹੋ, ਧਰਮ ਬਦਲਾ ਸਕਦੇ ਹੋ ਤੇ ਬਦਲਾ ਲਓ, ਅਸੀਂ ਸਾਰੇ ਹੀ ਇਸਲਾਮ ਧਰਮ ਕਬੂਲ ਕਰ ਲਾਂਗੇ। ਉਹ ਦਿੱਲੀ ਕੁਝ, ਪਰ ਜਿਹੜੀ ਇਹਦੀ ਨੀਂਹ ਰੱਖੀ ਗਈ ਆ, ਉਹ ਨੀਂਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੇ ਇਹ ਧਰਮ ਦੀ ਸੁਤੰਤਰਤਾ ਦੀ, ਧਰਮ ਦੀ ਆਜ਼ਾਦੀ ਦੀ ਨੀਂਹ ਜਿਹੜੀ ਆ, ਉਹਨਾਂ ਤੋਂ ਰੱਖੀ ਗਈ। ਕਿੰਨਾ ਉਸ ਵੇਲੇ ਡਰ, ਖੌਫ, ਭੈ ਹੋਏਗਾ ਚਾਰੇ ਪਾਸੇ।
ਤੇ ਕਿਉਂਕਿ ਮੈਂ ਸਾਇੰਸ ਦੀ ਹਾਂ, ਮੈਨੂੰ ਪਤਾ ਹੈ ਕਿ ਜਦੋਂ ਅਸੀਂ ਤਾੜੀ ਮਾਰਦੇ ਹਾਂ ਨਾ, ਸਾਡੇ ਹਾਰਮੋਨਸ ਜਿਹੜੇ ਪੁਆਇੰਟ
ਗੁਰੂ ਸਾਹਿਬ ਦੀ ਜੀਵਨੀ ਬਾਰੇ, ਗੁਰੂ ਸਾਹਿਬ ਦੇ ਫਲਸਫੇ ਬਾਰੇ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਬਾਰੇ, ਗੁਰੂ ਸਾਹਿਬ ਦੀ ਗੁਰਬਾਣੀ ਬਾਰੇ ਬੜੇ ਵਿਸਥਾਰ ਸਹਿਤ ਚਰਚਾ ਕੀਤੀ। ਸਾਡੇ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਤੇ ਗੁਰੂ ਮਾਨਿਓ ਗ੍ਰੰਥ ਜਥਾ ਜੰਡਿਆਲਾ ਗੁਰੂ ਵੱਲੋਂ ਇਹ ਸਮਾਗਮ ਜਿਹੜੇ ਆ, ਇਹ ਆਯੋਜਿਤ ਕੀਤੇ ਗਏ ਔਰ ਮੈਂ ਸਮਝਦਾ ਇੱਕ ਬਹੁਤ ਵੱਡਾ ਉਪਰਾਲਾ ਆ ਕਿ ਅਸੀਂ ਆਪਣੀ ਇਤਿਹਾਸ ਬਾਰੇ, ਆਪਣੇ ਮਾਣ ਮੱਤੇ ਇਤਿਹਾਸ ਬਾਰੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਆ ਉਹ ਜਾਗਰਤ ਕਰੀਏ ਔਰ ਉਹ ਵੀ ਪ੍ਰੇਰਨਾ ਲੈ ਸਕਣ ਕਿ ਗੁਰੂ ਸਾਹਿਬ ਨੇ ਜੋ ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ ਦੇ ਉੱਤੇ ਚੱਲਦੇ ਹੋਏ ਆਪਣਾ ਜੀਵਨ ਸਫਲ ਕਰਨ।
ਇਹਦਾ ਸੁਨੇਹਾ ਕੀ ਹੈ?
ਦੇਖੋ, ਬਹੁਤ ਵੱਡਾ ਸੁਨੇਹਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਗੁਰੂ ਸਾਹਿਬ ਦੀਆਂ ਸਿੱਖਿਆਵਾਂ, ਗੁਰੂ ਸਾਹਿਬ ਦਾ ਬਲੀਦਾਨ, ਦੂਸਰੇ ਧਰਮ ਵਾਸਤੇ ਇੱਕ ਬਲੀਦਾਨ ਦੇਣਾ ਔਰ ਜਿਹੜੇ ਮਨੁੱਖੀ ਅਧਿਕਾਰ ਨੇ, ਮਨੁੱਖੀ ਅਧਿਕਾਰਾਂ ਵਾਸਤੇ, ਦੂਸਰੇ ਦੇ ਮਨੁੱਖੀ ਅਧਿਕਾਰਾਂ ਵਾਸਤੇ ਲੜਨਾ, ਦੂਸਰੇ ਦੇ ਮਨੁੱਖੀ ਅਧਿਕਾਰਾਂ ਨੂੰ ਪ੍ਰੋਟੈਕਟ ਕਰਨਾ, ਇਹ ਇੱਕ ਬਹੁਤ ਵੱਡੀ ਜਿਹੜੀ ਆ ਉਹ ਗੱਲ ਆ। ਜੇ ਅਸੀਂ ਅੱਜ ਇੱਕ ਦੂਜੇ ਦੇ ਧਰਮ ਨੂੰ ਪ੍ਰੋਟੈਕਟ ਕਰਾਂਗੇ, ਮਨੁੱਖੀ ਅਧਿਕਾਰਾਂ 'ਤੇ ਜ਼ੋਰ ਦੇਵਾਂਗੇ, ਤੇ ਕੁਦਰਤੀ ਤੌਰ 'ਤੇ ਸਾਡਾ ਸਮਾਜ ਜਿਹੜਾ ਆ ਇਹ ਬਰਾਬਰਤਾ ਦੇ ਸਮਾਜ ਵੱਲ ਜਾਊਗਾ ਔਰ ਧਰਮ ਨਿਰਪੱਖ ਸਮਾਜ ਵੱਲ ਜਿਹੜਾ ਆ ਉਹ ਜਾਊਗਾ। ਸੋ ਇਹਦਾ ਮੁੱਖ ਤੌਰ 'ਤੇ ਉਦੇਸ਼ ਜਾਂ ਸੁਨੇਹਾ ਇਹੀ ਆ ਕਿ ਆਓ ਆਪਾਂ ਵੱਧ ਤੋਂ ਵੱਧ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਨਾਲ ਜੁੜੀਏ ਔਰ ਨਾਲ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੀਆਂ ਸਿੱਖਿਆਵਾਂ ਦੇ ਨਾਲ ਜੋੜੀਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਰਬ ਧਰਮ ਸੰਮੇਲਨ Saint Soldier Elite Convent School Jandiala Guru ਦੇ ਵਿੱਚ ਕਰਵਾਇਆ ਗਿਆ। ਵੱਖ-ਵੱਖ ਧਰਮਾਂ ਤੋਂ ਆਗੂ ਸਾਹਿਬਾਨ ਜਿਹੜੇ ਨੇ ਇਸ ਸਮਾਗਮ ਦੇ ਵਿੱਚ ਪਹੁੰਚੇ ਔਰ ਉਹਨਾਂ ਨੇ ਗੁਰੂ ਸਾਹਿਬ ਦੀ ਜੀਵਨੀ ਬਾਰੇ, ਗੁਰੂ ਸਾਹਿਬ ਦੇ ਫਲਸਫੇ ਬਾਰੇ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਬਾਰੇ, ਗੁਰੂ ਸਾਹਿਬ ਦੀ ਗੁਰਬਾਣੀ ਬਾਰੇ ਬੜੇ ਵਿਸਥਾਰ ਸਹਿਤ ਚਰਚਾ ਕੀਤੀ। ਸਾਡੇ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਤੇ ਗੁਰੂ ਮਾਨਿਓ ਗ੍ਰੰਥ ਜਥਾ ਜੰਡਿਆਲਾ ਗੁਰੂ ਵੱਲੋਂ ਇਹ ਸਮਾਗਮ ਜਿਹੜੇ ਆ ਇਹ ਆਯੋਜਿਤ ਕੀਤੇ ਗਏ ਔਰ ਮੈਂ ਸਮਝਦਾ ਇੱਕ ਬਹੁਤ ਵੱਡਾ ਉਪਰਾਲਾ ਆ ਕਿ ਅਸੀਂ ਆਪਣੀ ਇਤਿਹਾਸ ਬਾਰੇ, ਆਪਣੇ ਮਾਣ ਮੱਤੇ ਇਤਿਹਾਸ ਬਾਰੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਆ ਉਹ ਜਾਗਰਤ ਕਰੀਏ ਔਰ ਉਹ ਵੀ ਪ੍ਰੇਰਨਾ ਲੈ ਸਕਣ ਕਿ ਗੁਰੂ ਸਾਹਿਬ ਨੇ ਜੋ ਸਿੱਖਿਆਵਾਂ ਦਿੱਤੀਆਂ ਨੇ ਉਹਨਾਂ ਦੇ ਉੱਤੇ ਚੱਲਦੇ ਹੋਏ ਆਪਣਾ ਜੀਵਨ ਸਫਲ ਕਰਨ।
ਇਹਦਾ ਸੁਨੇਹਾ ਕੀ ਹੈ ਜੀ?
ਦੇਖੋ, ਬਹੁਤ ਵੱਡਾ ਸੁਨੇਹਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਗੁਰੂ ਸਾਹਿਬ ਦੀਆਂ ਸਿੱਖਿਆਵਾਂ, ਗੁਰੂ ਸਾਹਿਬ ਦਾ ਬਲੀਦਾਨ, ਦੂਸਰੇ ਧਰਮ ਵਾਸਤੇ ਇੱਕ ਬਲੀਦਾਨ ਦੇਣਾ ਔਰ ਜਿਹੜੇ ਮਨੁੱਖੀ ਅਧਿਕਾਰ ਨੇ, ਮਨੁੱਖੀ ਅਧਿਕਾਰਾਂ ਵਾਸਤੇ, ਦੂਸਰੇ ਦੇ ਮਨੁੱਖੀ ਅਧਿਕਾਰਾਂ ਵਾਸਤੇ ਲੜਨਾ, ਦੂਸਰੇ ਦੇ ਮਨੁੱਖੀ ਅਧਿਕਾਰਾਂ ਨੂੰ ਪ੍ਰੋਟੈਕਟ ਕਰਨਾ, ਇਹ ਇੱਕ ਬਹੁਤ ਵੱਡੀ ਜਿਹੜੀ ਆ ਉਹ ਗੱਲ ਆ। ਜੇ ਅਸੀਂ ਅੱਜ ਇੱਕ ਦੂਜੇ ਦੇ ਧਰਮ ਨੂੰ ਪ੍ਰੋਟੈਕਟ ਕਰਾਂਗੇ, ਮਨੁੱਖੀ ਅਧਿਕਾਰਾਂ 'ਤੇ ਜ਼ੋਰ ਦੇਵਾਂਗੇ, ਤੇ ਕੁਦਰਤੀ ਤੌਰ 'ਤੇ ਸਾਡਾ ਸਮਾਜ ਜਿਹੜਾ ਆ ਇਹ ਬਰਾਬਰਤਾ ਦੇ ਸਮਾਜ ਵੱਲ ਜਾਊਗਾ ਔਰ ਧਰਮ ਨਿਰਪੱਖ ਸਮਾਜ ਵੱਲ ਜਿਹੜਾ ਆ ਉਹ ਜਾਊਗਾ। ਸੋ ਇਹਦਾ ਮੁੱਖ ਤੌਰ 'ਤੇ ਉਦੇਸ਼ ਜਾਂ ਸੁਨੇਹਾ ਇਹੀ ਆ ਕਿ ਆਓ ਆਪਾਂ ਵੱਧ ਤੋਂ ਵੱਧ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਨਾਲ ਜੁੜੀਏ ਔਰ ਨਾਲ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੀਆਂ ਸਿੱਖਿਆਵਾਂ।
ਧਰਮਾਂ ਦੇ ਤੇ ਸੰਗਤ ਇਕੱਠੀ ਹੋਈ ਆ ਸਾਰੇ, ਜੇ ਕੋਈ ਇਹੋ ਜਿਹਾ ਧਰਮ ਨਹੀਂ ਹੈਗਾ ਜਿਹੜਾ ਅੱਜ ਇੱਥੇ ਹੈ ਨਹੀਂ ਗੇ ਕੋਈ ਬੰਦਾ, ਤੇ ਬਹੁਤ ਵਧੀਆ ਲੱਗਾ ਵਾ। ਤੇ ਇਹੋ ਜਿਹਾ ਕੰਮ ਜਿਹੜਾ ਹੋਣਾ ਚਾਹੀਦਾ ਕਿ ਜਿਹੜੇ ਸਾਰੀ ਦੁਨੀਆ ਜਿਹੜੀ ਆ ਲੋਕ ਇਕੱਠੇ ਹੋ ਹੋ ਕੇ ਬੈਠਣ। ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜਾ 350 ਸਾਲਾ ਮਨਾ ਰਹੇ ਨੇ, ਉਹਦੇ ਸਬੰਧ ਦੇ ਵਿੱਚ ਅੱਜ ਇਕੱਠ ਹੋਇਆ ਜੀ ਇੱਥੇ ਜੰਡਿਆਲੇ।
ਰਿਹਾ ਹੀ ਹੁੰਦਾ ਹੈ ਹਮੇਸ਼ਾ, ਕਿਉਂਕਿ ਇਸ ਮਕਸਦ ਦੇ ਵਿੱਚ ਇੱਕ ਸੁਚਮਤਾ ਹੁੰਦੀ ਹੈ।
ਇਸ ਦੇ ਵਿੱਚ ਮਨੁੱਖ ਨੂੰ ਮਨੁੱਖ ਨਾਲ ਜੋੜਨ ਦੀ ਇੱਕ ਇੱਛਾ ਹੁੰਦੀ ਹੈ, ਤਾਂਘ ਹੁੰਦੀ ਹੈ ਤੇ ਇਸ ਤੋਂ ਸੁੱਚਾ ਮਕਸਦ ਕੋਈ ਨਹੀਂ ਹੋ ਸਕਦਾ। ਤੇ ਇਹਦੇ ਵਿੱਚ ਮੈਂ ਸਮਝਦਾ ਕਿ ਕੋਈ ਵੀ ਜਿਹੜਾ ਸ਼ਮੂਲੀਅਤ ਕਰਦਾ ਨਾ, ਉਹਨੂੰ ਚੰਗਾ ਹੀ ਲੱਗਣਾ ਚਾਹੀਦਾ ਹੈ ਤੇ ਮੈਨੂੰ ਵੀ ਚੰਗਾ ਲੱਗ ਰਿਹਾ।
ਇਹ ਅੱਜ ਸਾਰੇ ਧਰਮਾਂ ਦੇ ਜਿਹੜੇ ਆ ਨੁਮਾਇੰਦੇ ਪਹੁੰਚੇ ਆ ਔਰ ਵੱਖਰੇ ਵੱਖਰੇ ਆਪਣੇ ਵਿਚਾਰ ਰੱਖੇ ਤੇ ਵਿਚਾਰ ਸਾਰਿਆਂ ਦੇ ਸੇਮ ਆ। ਇਸ ਚੀਜ਼ ਨੂੰ
ਧਾਰਮਿਕ ਵਿਸ਼ਵਾਸ ਵਾਲੇ ਜਿਹੜੇ ਹੁੰਦੇ ਆ ਨਾ, ਜੇ ਸੱਚੀ ਮੁੱਚੀ ਆਪਣੇ ਆਪਣੇ ਧਾਰਮਿਕ ਵਿਸ਼ਵਾਸ ਨਾਲ ਜੁੜੇ ਹੈ, ਤਾਂ ਕਿਸੇ ਗੁਰੂ ਪੀਰ ਪੈਗੰਬਰ ਨੇ ਮਨੁੱਖ ਨੂੰ ਮਨੁੱਖ ਨਾਲੋਂ ਤੋੜਨ ਦੀ ਗੱਲ ਨਹੀਂ ਸਿਖਾਈ। ਇਹੋ ਹੀ ਧਰਮ ਹੈ ਕਿ ਜਦੋਂ ਅਸੀਂ ਮਨੁੱਖ ਦੇ ਤੌਰ 'ਤੇ ਵਿਚਰਨਾ ਹੈ, ਤਾਂ ਇੱਕ ਦੂਜੇ ਨਾਲ ਆਪਣੇ ਫਰਜ਼ਾਂ ਦੀ ਪਹਿਚਾਣ ਕਰਕੇ ਆਪਣਾ ਫਰਜ਼ ਕਿਵੇਂ ਨਿਭਾਉਣਾ ਹੈ, ਉਹਦੇ ਵਿੱਚੋਂ ਹੀ ਸਾਡੇ ਅਧਿਕਾਰ ਹੁੰਦੇ।
ਕੀ ਮੈਸੇਜ ਆ ਤੁਹਾਡੇ ਵੱਲੋਂ ਦੇਣਾ ਆਮ ਜਨਤਾ ਨੂੰ, ਕੀ ਮੈਸੇਜ?
ਆਮ ਜਨਤਾ ਦਾ ਇਹੀ ਹੈ ਵੀ ਜਿਹੜੇ ਜਿਹੜੇ ਧਾਰਮਿਕ ਵਿਸ਼ਵਾਸ ਵਿੱਚ ਤੁਸੀਂ ਵਿਚਰ ਰਹੇ ਹੋ, ਉਸ ਧਾਰਮਿਕ ਵਿਸ਼ਵਾਸ ਦੇ ਪ੍ਰਤੀ ਸੁੱਚੇ ਮਨ ਨਾਲ ਉਹਦੇ ਨਾਲ ਜੁੜੋ ਔਰ ਉੱਥੋਂ ਜੋ ਕੁਛ ਚੰਗੇ ਤੋਂ ਚੰਗਾ ਗ੍ਰਹਿਣ ਕੀਤਾ ਜਾ ਸਕਦਾ ਹੈ, ਸੁਚੇਤ ਹੋ ਕੇ ਉਸ ਨੂੰ ਅਮਲ ਵਿੱਚ ਲਿਆਓ, ਤਾਂ ਕਿ ਆਪ ਵੀ ਸੁਖੀ ਆਨੰਦਮਈ ਜੀਵਨ ਜੀਓ ਤੇ ਤੁਹਾਡੇ ਅੰਦਰ ਦੀ ਗੁਣਾਂ ਦੀ ਖੁਸ਼ਬੂ ਨਾਲ ਦੂਜੇ ਵੀ।
ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਸਮਰਪਿਤ ਸਰਬ ਧਰਮ ਸੰਮੇਲਨ ਕਰਵਾਇਆ ਜਾ ਰਿਹਾ ਜੰਡਿਆਲਾ ਗੁਰੂ ਦੀਆਂ ਵੱਖ ਵੱਖ ਸੰਸਥਾਵਾਂ ਵੱਲੋਂ। ਇਹ ਜਿਹੜਾ ਉਪਰਾਲਾ ਹੈ, ਵਧੀਆ ਉਪਰਾਲਾ ਹੈ, ਕਿਉਂਕਿ ਜਿਹੜਾ ਸੰਦੇਸ਼ ਹੈ ਗੁਰੂ ਸਾਹਿਬ ਦਾ, ਉਹ ਸੰਦੇਸ਼ ਤੇ ਇਹੋ ਹੀ ਹੈ ਕਿ ਮਾਨਵਤਾ ਦੀ ਰੱਖਿਆ ਕਰਨਾ, ਦੱਬੇ ਕੁਚਲੇ ਲੋਕਾਂ ਦੇ ਹੱਕ 'ਚ ਖੜ੍ਹੇ ਹੋਣਾ ਔਰ ਕਿਸੇ ਨਾਲ ਜ਼ਬਰ ਹੁੰਦਾ ਹੈ ਤਾਂ ਉਸ ਜ਼ਬਰ ਦੇ ਅਗੇਂਸਟ ਖੜ੍ਹੇ ਹੋਣਾ ਔਰ ਉਸ ਨੂੰ ਰੋਕਣਾ। ਇਹੀ ਸਾਨੂੰ ਗੁਰੂ ਸਾਹਿਬ ਨੇ ਆਪਣੀ ਲਾਸਾਨੀ ਸ਼ਹਾਦਤ ਦੇ ਕੇ ਦੱਸਿਆ ਕਿ ਜ਼ੁਲਮ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਅੱਜ ਦਾ ਜਿਹੜਾ ਸਮਾਂ, ਉਹਦੇ ਵਿੱਚ ਸਾਰੀਆਂ ਜਿਹੜੀਆਂ ਧਰਮਾਂ ਦੇ ਲੋਕ ਇਕੱਠੇ ਹੋਏ ਆ, ਸਭ ਨੇ ਵਿਚਾਰਾਂ ਕੀਤੀਆਂ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਔਰ ਜਿਹੜੀ ਬੁਰਾਈ ਹੈ, ਉਹ ਭਾਵੇਂ ਕਿਸੇ ਧਰਮ 'ਚ ਹੋਵੇ, ਉਹਨੂੰ ਡਟ ਕੇ ਇਕੱਠਿਆਂ ਹੋ ਕੇ ਉਹਦਾ ਟਾਕਰਾ ਕਰਨਾ ਚਾਹੀਦਾ।
ਬਿਲਕੁਲ ਜੀ, ਇਹ।
ਇੱਕ ਜੰਡਿਆਲੇ ਦੇ ਵਿੱਚ ਇੱਕ ਨਿਵੇਕਲਾ ਸਮਾਗਮ ਹੈ ਸਰਬ ਧਰਮ ਸੰਮੇਲਨ, ਜਿਹਦੀ ਸਾਨੂੰ ਅੱਜ ਦੇ ਜਿਹੜੇ ਅਜੋਕੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਕੁਝ ਲੋਕ ਜਿਹੜੇ ਹੁੰਦੇ ਨੇ, ਉਹ ਦੂਸਰਿਆਂ ਨੂੰ ਧਰਮਾਂ ਦੇ ਵਿੱਚ ਆਪਸ ਲੜਾਈ ਲਾ ਕੇ ਆਪਣਾ ਫਾਇਦਾ ਲੈਂਦੇ ਨੇ। ਉਸ ਨੂੰ ਖਤਮ ਕਰਨ ਵਾਸਤੇ ਇਹ ਬੜਾ ਹੀ ਵਧੀਆ ਇੱਕ ਉਪਰਾਲਾ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਤੇ ਗੁਰੂ ਮਾਨਿਓ ਗ੍ਰੰਥ ਸੇਵਕ ਜਥਾ ਵੱਲੋਂ ਰਲ ਮਿਲ ਕੇ ਤੇ ਬਾਕੀ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਜੰਡਿਆਲੇ ਦੀਆਂ, ਸਾਰਿਆਂ ਨੇ, ਸਾਰੇ ਧਰਮਾਂ ਨੇ ਮਨਾ ਘਰ ਰਲ ਕੇ ਇਹ ਜੋ ਸਮਾਗਮ ਅੱਜ ਦਾ ਇੱਥੇ ਉਲੀਕਿਆ, ਸੇਂਟ ਸਕੂਲ ਦੇ ਆਡੀਟੋਰੀਅਮ ਵਿੱਚ ਹੋ ਰਿਹਾ। ਇਹ ਸਾਡੀਆਂ ਬੜੀਆਂ ਮਹਾਨ ਸ਼ਖਸੀਅਤਾਂ ਇੱਥੇ ਸਾਰਿਆਂ ਧਰਮਾਂ ਤੋਂ ਜਿਹੜੀਆਂ ਪਹੁੰਚੀਆਂ, ਜੋ ਕਿ ਸੰਬੋਧਨ ਕਰ ਰਹੇ ਨੇ ਸੰਗਤ ਨੂੰ। ਔਰ ਸਾਰਿਆਂ ਦੇ ਵਿੱਚੋਂ ਜੀ ਮੈਂ ਜੋ ਦੇਖਦਾ, ਇੱਕੋ ਗੱਲ ਨਿਕਲ ਕੇ ਆਈ ਆ ਕਿ ਜਮਾਤ ਕੋਈ ਨਹੀਂ ਮਾੜੀ ਹੁੰਦੀ, ਜਮਾਤੀ ਮਾੜੇ ਹੁੰਦੇ ਨੇ। ਆਪਾਂ ਨੂੰ ਉਹ ਜਮਾਤੀਆਂ ਤੋਂ ਦੂਰ ਰਹਿਣ ਦੀ ਬਸ ਜ਼ਰੂਰਤ ਹੈ ਕਿ ਆਪਾਂ ਜਮਾਤੀਆਂ ਦੇ ਕੋਲ ਨਹੀਂ ਲੱਗਣਾ। ਜਮਾਤ ਸਾਰੀ ਚੰਗੀਆਂ ਹੁੰਦੀਆਂ ਨੇ, ਸਾਰੇ ਧਰਮ ਚੰਗੇ ਨੇ, ਸਾਰੇ ਧਰਮ ਮੁਬਾਰਕ ਨੇ। ਕੋਈ ਧਰਮ ਵੀ ਕਿਸੇ ਨੂੰ ਇੱਕ ਦੂਜੇ ਨਾਲ ਲੜਨ ਦੇ ਨਾਲ, ਕੋਈ ਧਰਮ ਇੱਕ ਦੂਜੇ ਨੂੰ ਵਖਰੇਵੇਂ ਦੇ ਨਾਲ ਕੁਛ ਵੀ ਨਹੀਂ ਸਿਖਾਉਂਦਾ। ਜੋ ਸਾਡੇ ਇੱਥੇ ਆਏ ਨੇ ਮਹਾਨ ਸ਼ਖਸੀਅਤਾਂ, ਜਿਹੜਾ ਸੰਬੋਧਨ ਕੀਤਾ, ਉਹਨਾਂ ਦੇ ਵਿੱਚੋਂ ਇਹੋ ਇੱਕ ਰਿਜ਼ਲਟ ਨਿਕਲਦਾ ਕਿ ਸਾਰੇ ਹੀ ਧਰਮ ਬੜੇ ਸਤਿਕਾਰਯੋਗ ਨੇ, ਆਪਣੇ ਧਰਮ ਦੇ ਵਿੱਚ ਜਿਹੜਾ ਜਿਹੜਾ ਰਹਿੰਦਾ ਉਹਨੂੰ ਮੁਬਾਰਕ ਹੈ। ਪਰ ਇਹ ਲੜਾਈ ਝਗੜੇ ਜਿਹੜੇ ਆ ਉਹ ਖਤਮ ਹੋਣੇ ਚਾਹੀਦੇ ਆ, ਆਪਸ ਇੱਕ ਰਹਿਣਾ ਚਾਹੀਦਾ, ਕਿਉਂਕਿ ਉੱਤੋਂ ਤੱਕ ਜਿੱਥੋਂ ਤੱਕ ਪਰਮਾਤਮਾ ਤੱਕ ਪਹੁੰਚਣ ਦੇ ਰਸਤੇ ਅਲੱਗ-ਅਲੱਗ ਹੋ ਸਕਦੇ ਨੇ, ਪਰ ਪਰਮਾਤਮਾ ਇੱਕ ਹੈ, ਪਰਮਾਤਮਾ ਕੋਲ ਪਹੁੰਚਣ ਦਾ ਰਸਤਾ ਅਲੱਗ ਹੈ। ਸੋ ਇੱਥੇ ਅੱਜ ਨਿਵੇਕਲਾ ਸਮਾਗਮ ਹੋਇਆ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜਿੰਨੀ ਸੰਗਤ ਆਈ ਹੈ ਉਹਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਤੇ ਜਿਹੜੇ ਸਾਡੇ ਮਹਾਨ ਸ਼ਖਸੀਅਤਾਂ ਸਾਡੇ ਵਿੱਚ ਪਹੁੰਚੀਆਂ ਨੇ ਅਲੱਗ-ਅਲੱਗ ਧਰਮਾਂ ਤੋਂ, ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਤੇ ਬਹੁਤ ਧੰਨਵਾਦ ਕਰਦੇ ਹਾਂ। ਤੇ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਮਾਧਿਅਮ ਦਾ ਕਿ ਤੁਸੀਂ ਹਰ ਜਗ੍ਹਾ ਪਹੁੰਚ ਕੇ ਇਸ ਦੀ ਕਵਰੇਜ ਕਰਕੇ ਜਿਹੜੀ ਸੰਗਤ ਤੱਕ ਘਰ ਬੈਠਣ ਤੱਕ ਇਹਨੂੰ ਪਹੁੰਚਾਉਂਦੇ ਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ, ਮੈਂ ਸਮਝਦਾ ਕਿ ਇਹ ਸਮੇਂ ਦੀ ਜ਼ਰੂਰਤ ਹੈ ਕਿ ਸਾਰੇ ਧਰਮਾਂ ਦੇ ਆਗੂ ਇਸ ਵੇਲੇ ਇਕੱਠੇ ਹੋਏ ਨੇ, ਇੱਕ ਸਟੇਜ ਤੇ ਬੈਠੇ ਨੇ, ਇੱਕ ਦੂਸਰੇ ਦੇ ਮਜ਼ਹਬ ਨੂੰ ਸਮਝਣ ਦਾ ਮੌਕਾ ਮਿਲਦਾ ਹੈ ਤੇ ਵਿਚਾਰ ਜਿਹੜੇ ਇੱਕ ਦੂਸਰੇ ਦੇ ਵਿਚਾਰਾਂ ਨੂੰ ਸੁਣਨ ਦਾ, ਸਮਝਣ ਦਾ ਮੌਕਾ ਮਿਲਦਾ। ਤੇ ਜੋ ਅੱਜ ਕੱਲ੍ਹ ਮਾਹੌਲ ਪੂਰੇ ਮੁਲਕ ਦੇ ਵਿੱਚ ਬਣਿਆ, ਇੱਕ ਨਫ਼ਰਤ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਂ ਸਮਝਦਾ ਕਿ ਜ਼ਰੂਰਤ ਹੈ ਕਿ ਇਹੋ ਜਿਹੇ ਪ੍ਰੋਗਰਾਮ ਜ਼ਰੂਰ ਹੋਣੇ ਚਾਹੀਦੇ ਹੈ। ਅਸੀਂ ਪਹਿਲਾਂ ਵੀ ਇਹੋ ਜਿਹੇ ਪ੍ਰੋਗਰਾਮ ਕਰਦੇ ਰਹੇ ਹਾਂ, ਸ਼ਾਮਿਲ ਹੁੰਦੇ ਰਹੇ ਹਾਂ ਤੇ ਉਮੀਦ ਹੈ ਇਨਸ਼ਾਅੱਲਾ ਅੱਗੇ ਵੀ ਇਹੋ ਜਿਹੇ ਪ੍ਰੋਗਰਾਮ ਚੱਲਦੇ ਰਹਿਣ ਤਾਂ ਵਧੀਆ।
ਸਾਡੇ ਵਿੱਚ ਆਪਸੀ ਜਿਹੜੀ ਦਰਾੜ ਪਾਈ ਜਾਂਦੀ ਹੈ, ਕਿਉਂ ਪਾਈ ਜਾਂਦੀ ਹੈ?
ਦੇਖੋ ਜੀ, ਕੁਝ ਲੋਕ ਆਪਣੇ ਸਿਆਸੀ ਫਾਇਦੇ ਵਾਸਤੇ ਇਹ ਕਰਦੇ ਆ। ਹਾਲਾਂਕਿ ਮੈਂ ਆਪਣੀ ਸਪੀਚ ਦੇ ਵਿੱਚ ਵੀ ਗੱਲ ਕਹੀ ਕਿ ਧਰਮ ਜਿਹੜਾ ਉਹ ਕਦੀ ਵੀ ਇਹ ਸਿੱਖਿਆ ਨਹੀਂ ਦਿੰਦਾ ਕਿ ਤੁਸੀਂ ਆਪਸ ਦੇ ਵਿੱਚ ਲੜੋ ਜਾਂ ਤੁਸੀਂ ਆਪਸ ਦੇ ਵਿੱਚ ਇੱਕ ਦੂਸਰੇ ਤੋਂ ਨਫ਼ਰਤ ਕਰੋ। ਧਰਮ ਨੇ ਹਮੇਸ਼ਾ ਪਿਆਰ ਤੇ ਮੁਹੱਬਤ ਦੀ ਸਿੱਖਿਆ ਦਿੱਤੀ ਹੈ, ਲੇਕਿਨ ਕੁਝ ਲੋਕ ਆਪਣੇ ਸਿਆਸੀ ਫਾਇਦੇ ਵਾਸਤੇ ਜਾਂ ਕਿਸੇ ਦਾ ਆਪਣਾ ਕੋਈ ਜ਼ਾਤੀ ਫਾਇਦੇ ਵਾਸਤੇ ਜਿਹੜੇ ਲੋਕੀ ਆ ਉਹ ਗਲਤ ਚੀਜ਼ ਨੂੰ ਪੇਸ਼ ਕਰਦੇ ਆ ਤੇ ਮਜ਼ਹਬ ਦੇ ਨੂੰ ਅੱਗੇ ਲਿਆ ਕੇ ਜਾਂ ਮਜ਼ਹਬ ਦੀ ਢਾਲ ਦੇ ਵਿੱਚ ਆ ਕੇ ਝਗੜਾ ਕਰਾਉਣਾ ਜਾਂ ਫਸਾਦ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਮੈਂ ਸਮਝਦਾ ਐਸੇ ਲੋਕਾਂ ਨੂੰ ਸਮਝਣ ਦੀ ਲੋੜ ਹੈ, ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਜੋ ਲੋਕ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰਦੇ, ਐਸੇ ਲੋਕਾਂ ਦਾ ਬਾਈਕਾਟ ਹੋਣਾ ਚਾਹੀਦਾ ਤੇ ਮੁਹੱਬਤ ਤੇ ਭਾਈਚਾਰੇ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਅੱਗੇ ਅੱਗੇ ਆਉਣਾ ਚਾਹੀਦਾ।
ਜਿਹੜਾ ਅੱਜ ਦਾ ਸੰਦੇਸ਼ ਕੀ ਜਾਊਗਾ ਲੋਕਾਂ ਵਿੱਚ?
ਬਹੁਤ ਅੱਛਾ ਸੰਦੇਸ਼ ਜਾਏਗਾ ਕਿ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜਾ ਸ਼ਹਾਦਤ ਜਿਹੜੀ ਮਨਾਈ ਜਾ ਰਹੀ ਹੈ, ਉਹਦੇ ਤੇ ਅੱਜ ਸਾਰੇ ਇਕੱਠੇ ਹੋਏ ਸੀ। ਇੱਕ ਮੈਸੇਜ ਪੂਰੇ ਭਾਰਤ ਦੇ ਵਿੱਚ ਜਾਏਗਾ ਕਿ ਸਾਰੇ ਮਜ਼ਹਬ ਦੇ ਲੋਕ ਇੱਕ ਸਟੇਜ ਤੇ ਬੈਠੇ ਨੇ, ਪਿਆਰ ਤੇ ਮੁਹੱਬਤ ਦੀ ਗੱਲ ਹੋਈ ਹੈ ਤੇ ਜੋ ਵੀ ਸ਼ਹੀਦੀਆਂ ਹੋਈਆਂ ਉਹ ਸਾਬਤ ਹੁੰਦੀਆਂ ਉਸ ਚੀਜ਼ ਤੋਂ ਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਹਮੇਸ਼ਾ ਜਿਹੜੇ ਵੀ ਅਮਨ ਪਸੰਦ ਲੋਕ ਨੇ, ਜਿਹੜੇ ਧਾਰਮਿਕ ਲੋਕ ਨੇ, ਉਹ ਸਾਰੇ ਇਕੱਠੇ ਹੋਏ ਨੇ, ਇਕਜੁੱਟ ਹੋਏ ਨੇ। ਪਹਿਲਾਂ ਵੀ ਹੁੰਦੇ ਸਾਹਿਬਾਨ ਨੇ ਜੋ ਸੰਦੇਸ਼ ਦਿੱਤਾ ਨਾ, ਉਹ ਇਕੱਠ ਦਾ ਦਿੱਤਾ, ਹਮੇਸ਼ਾ ਭਾਈਚਾਰੇ ਦਾ ਸੰਦੇਸ਼ ਦਿੱਤਾ। ਤੇ ਉਹ ਲੜਾਈ ਜਿਹੜੀ ਸੀ ਅਸਲ 'ਚ ਆਪਾਂ ਕੁਝ ਉਹਨੂੰ ਦੂਸਰੇ ਤਰੀਕੇ ਨਾਲ ਲੈਂਦੇ ਆ, ਲੇਕਿਨ ਲੜਾਈ ਅਸਲ ਤੇ ਉਹ ਜਬਰ ਤੇ ਜ਼ੁਲਮ ਦੇ ਖਿਲਾਫ ਸੀ। ਤੇ ਉਸ ਲੜਾਈ ਦੇ ਵਿੱਚ ਆਪਾਂ ਇਹ ਨਹੀਂ ਦੇਖਦੇ ਕਿ ਇੱਕ ਮਜ਼ਹਬ ਕੀ ਹੈ ਤੇ ਦੂਸਰਾ ਮਜ਼ਹਬ ਕੀ ਹੈ। ਗੁਰੂ ਸਾਹਿਬਾਨ ਦੇ ਨਾਲ ਬਹੁਤ ਸਾਰੇ ਮੁਸਲਮਾਨ ਜਿਹੜੇ ਸਾਥ ਰਹੇ ਇਸ ਜੰਗ ਦੇ ਵਿੱਚ, ਇਸ ਲੜਾਈ ਦੇ ਵਿੱਚ। ਤੇ ਕਿਉਂਕਿ ਉਹ ਲੜਾਈ ਜਬਰ ਤੇ ਜ਼ੁਲਮ ਦੇ ਖਿਲਾਫ ਸੀ, ਤੇ ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਮਜ਼ਹਬ ਦੀ ਲੜਾਈ ਸੀ, ਇਹ ਇੱਕ ਜਬਰ ਤੇ ਜ਼ੁਲਮ ਦੇ ਖਿਲਾਫ ਸੀ। ਤੇ ਗੁਰੂ ਸਾਹਿਬ।